ਇਹ ਸੁਵਿਤਾ ਮਿਲਿਆ ਪਰ ਉਹ ਸਾਰੇ ਉਸ ਇੱਕ ਇੱਕ ਕੇ ਫੈਮਿਲੀ ਜੇ ਮਤਲਬ ਉਹਦੇ ਚਾਰ ਹੋਣਗੇ ਇੱਕ ਫੈਮਿਲੀ ਉਹਦੇ ਉਹਦੇ ਚ ਆਵਾਸ ਵੀ ਮਿਲਿਆ ਹੋਵੇਗਾ ਉਜਵਲਾ ਸਾਡੀ ਹੈਗੀ ਉਜਵਲਾ ਯੋਜਨਾ ਜਿਹਦੇ ਚ ਸਾਡੇ ਜਿਹੜੇ ਪਰਿਵਾਰ ਹੈਗੇ ਇਕਨੋਮਿਕਲੀ ਵੀਕਰ ਸੈਕਸ਼ਨ ਉਹਨਾਂ ਨੂੰ 10 ਕਰੋੜ 28 ਲੱਖ ਅਸੀਂ ਕਨੈਕਸ਼ਨ ਦਿੱਤੇ ਨੇ ਉਜਵਲਾ ਦੇ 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 ਉਸ ਹਰ ਇੱਕ ਪਰਿਵਾਰ ਨੂੰ ਮੁਫਤ ਕੁਕਟੋਪ ਤੇ ਸਿਲੰਡਰ ਸਬਸਿਡਾਈਜ਼ਡ 10 ਕਰੋੜੋਂ ਸਾਰੇ ਕਰਕੇ ਸਾਰੇ ਡੁਪਲੀਕੇਸ਼ਨ ਕਰਵਾ ਕੇ 33 ਕਰੋੜ 33 ਕਰੋੜ ਬੰਦੇ ਨੇ 33 ਕਰੋੜ ਅਗਰ ਇਹ 33 ਕਰੋੜ ਦੀ ਮੇਰੀ ਫਿਗਰ ਠੀਕ ਹੈਗੀ ਤੇ ਜਿਹੜੀ ewomen ਵੋਟਰ ਹੈ ਫਸਟ ਟਾਈਮ ਵੋਟਰਸ ਹੈਗੇ ਸਾਰੇ ਇਹ ਮਿਲਾ ਕੇ ਮੈਂ ਕਹਿਣਾ ਜਿਹੜੀ ਮੇਰੀ ਅਸੈਸਮੈਂਟ ਹੋਣ ਮੈਂ ਤੋਂ ਆਪਣੇ ਅਸੈਸਮੈਂਟ ਦੇਣਾ ਸਰਦ ਸਾਹਿਬ ਨੇ ਸਵਾਲ ਪੁੱਛਿਆ ਜਲਦੀ ਕਰਾ ਲੈ ਕੀ ਹੈਗਾ

ਤੋ ਇਹ ਕਿੰ ਸੀਟਾਂ ਲਿਆ ਦੋ ਸੀਟਾਂ ਵੀ ਲਿਆ 18 2 2 36 3 43 45 ਇਹ ਹੈ ਸੈਂਟੀਮੀਟਰ ਦੇਖੋ ਚੋਣ ਵਿੱਚ ਕੋਈ ਸਰਟਨਟੀ ਨਾਲ ਨਹੀਂ ਕਹਿ ਸਕਦਾ ਪਰ ਜੋ ਅਸੀਂ ਦੇਖ ਰਿਹਾ ਗ੍ਰਾਊਂਡ ਸਿਚੁਏਸ਼ਨ ਮੈਂ ਦੱਸਣਾ ਤੁਹਾਨੂੰ ਮੋਦੀ ਜੀ ਤੁਸੀਂ West Bengal ਇਕ ਪੁਰੂਲਿਆ ਦੀ ਰੈਲੀ ਦੇਖੋ West Bengal ਦੀ ਸਿਚੁਏਸ਼ਨ ਦੇਖੋ ਆਂਧਰਾ ਤੇ ਤੇਲੰਗਾਨਾ ਦੇਖੋ ਕੀ ਹੋਇਆ ਆਪ ਦੇਖੋ ਬਿਹਾਰਿਚ ਕੀ ਹੋਇਆ ਤੇ ਮੈਂ ਇਸ ਲਈ ਤੁਹਾਡੇ ਥਰੂ ਮੇਰੀ ਸਬਮਿਸ਼ਨ ਇਹ ਹੈ ਕਿ ਟਾਈਮ ਆ ਗਿਆ ਕਿ ਪੰਜਾਬ ਦੀ ਪੰਜਾਬ ਦਾ ਵੋਟਰ ਵੀ ਇਸ ਰਿਐਲਿਟੀ ਨੂੰ ਦੇਖ ਕੇ ਤੇ ਪੰਜਾਬ ਦਾ ਜਿਹੜਾ ਇਕਨੋਮਿਕ ਫਿਊਚਰ ਹੈ ਉਹ ਡਬਲ ਇੰਜਨ ਸਰਕਾਰ ਦੀ ਤਰਫ ਲੈ ਕੇ ਜਾਵੇ। ਕੁਝ ਅਦਿਸ਼ੀ ਤਾਕਤਾਂ ਜਿਹੜੀਆਂ ਨੇ ਬੀਜਪੀ ਦੇ ਕੈਂਡੀਡੇਟਸ ਨੂੰ ਦਾਰੀਆਂ ਨੇ ਧਮਕੀਆਂ ਦੇਰੀਆਂ ਨੇ ਉਹ ਸਿਫਰ ਜਸਟਿਸ ਦਾ ਬਹੁਤ ਜ਼ਿਕਰ ਹੋ ਰਿਹਾ। ਉਹ ਯਾਰ ਮਹਾਰਾਜ ਮੈਂ ਤਾਂ ਨਿਊਯਾਰਕ ਰਹਾ ਮੈਂ ਸਿਫਰ ਜਸਟਿਸ ਨੂੰ ਜਾਨਣਾ ਮੇਰੇ ਤੇ ਕਿਉਂ ਬਿਆਨ ਦੇ ਆਂਦੇ ਦੋ ਥੱਪੜ ਲਗਾਓ ਇਹਨਾਂ ਨੂੰ ਸਿੱਧੇ ਸਿੱਧੇ ਹੋ ਜਾਣਗੇ ਇਹ ਡਰਨੇ ਵਾਲੇ ਸਿੱਖ ਕੌਮ ਡਰਨੇ ਵਾਲੀ ਨਹੀਂ ਹੈ ਮੈਂ ਤੁਹਾਨੂੰ ਦੱਸਣਾ ਇਹ ਤੁਹਾਡੀ ਮੈਸੇਜ ਹੈ ਗੁਰੂ ਸਾਡੇ ਗੁਰੂਆਂ ਕੋਲੋਂ ਇਸ ਲਈ ਇਹ ਲੋਕ ਉੱਪਰ ਉਹਨੇ ਮੈਂ ਜਿਹੜਾ ਐਗਜ਼ਾਮਪਲ ਦੇ ਰਿਹਾ ਸੀ ਆਪਣੀ ਐਮਪੀ ਨੂੰ ਦੀ ਪਟਵਾਈ ਕਰਾ ਦਿੰਦੇ ਨੇ ਆਪਣੀ ਚੀਫ ਸੈਕਟਰੀ ਨੂੰ ਪਟਵਾਈ ਕਰਾ ਦਿੰਦੇ ਨੇ ਇਹ ਕੌਣ ਨੇ ਭਾਈ ਤੋ ਤੁਸੀਂ ਆਪਣੇ ਆਪ ਮਜ਼ਬੂਤ ਹੋ ਜਾਓ ਬਾਕੀ ਜੇ ਬਾਹਰਲੇ ਬੰਦੇ ਹੈਗੇ ਇਹ ਵੀ ਕਿੱਥੋਂ ਗਏ ਬੰਦੇ ਯਾਰ ਸਾਡੀ ਰੈਲੇਵੈਂਸ ਦਾ ਰੈਲੇਵੈਂਸ ਸੀ ਕਰਦੇ ਸਾਡੇ ਪਿੱਛੇ ਕਿਹੜੀਆਂ ਤਾਕਤਾਂ ਹਾਂ ਜੀ ਕਿਸਾਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਦੇਖੋ ਮੈਂ ਕਿਸਾਨ ਸਾਡੇ ਪ੍ਰਾਣ ਹੈ ਜੋ ਕਿਸਾਨਾਂ ਦੇ ਮੁੱਦੇ ਹੈਗੇ ਉਹ ਸਾਡੇ ਮੁੱਦੇ ਹੈਗੇ ਉਹਨਾਂ ਦੇ ਰਿਐਲਿਟੀ ਹੈ ਉਹਨਾਂ ਨੂੰ ਐਮਐਸਪੀ ਹੋਰ ਚਾਹੀਦਾ ਜਦ ਮੋਦੀ ਜੀ ਤਾਂ ਪੂਰਾ ਕਰਨਗੇ ਔਰ ਉਹਨਾਂ ਨੇ ਤਿੰਨ ਕਾਨੂੰਨ ਪਾਸ ਕਰਨ ਦੇ ਬਾਅਦ ਵੀ ਉਹਨਾਂ ਨੂੰ ਕੋਈ ਹੈਜ਼ਿਟੇਸ਼ਨ ਨਹੀਂ ਸੀ ਅਗਰ ਇਹ ਦੂਸਰੀ ਟਰਮ ਜ਼ਿਲ੍ਹਾ ਲਾਣੇ ਬਾਅਦ ਕਿਸਾਨ ਭਾਈਆਂ ਨੂੰ ਕੁਝ ਲੋਕ موٹیویٹ کرتے ہیں چاوی دیتے ہیں پر وہ سب کو سمجھ آ رہی ہے وہ ہمارے ان کی کیا کانٹریبیوشن رہی ہے کسانوں کی ہمارے انداتا ہے اس لیے انہوں نے انہوں نے کہہ کے اور کسی سکھانوں کو یوں پٹ لیبلز ان دے اے بکو غلط کا لگی تے میں تو نے کہنا آن والے ٹائم سے اے بھی جڑی مس انڈرسٹینڈنگ اے بھی دور ہو جائے پوری صاحب دعویٰ کر رہی ہے انڈیا لائف سے دوستو 35 کے رات رکا ہے یار میں قدم ایک ایک کر رہا ہوں ਬੁਰਾ ਕਿਸ ਤਰ੍ਹਾਂ ਪੀਐਮ ਸਾਹਿਬ ਜਦੋਂ ਪੰਜਾਬ ਆਉਂਦੇ ਆ ਜਿਸ ਤਰ੍ਹਾਂ ਬ੍ਰਿਚ ਚੋਇਸਿਸ ਸਪੋਰਟਿਵ ਬ੍ਰਿਚ ਚੋਇਸਿਸ ਇਸ ਵਾਰ ਵੀ ਕੁਝ ਕਿਸਾਨਾਂ ਨੇ ਕਿਹਾ ਕਿ ਅਸੀਂ ਪ੍ਰੋਟੈਸਟ ਕਰਨਾ ਹੈ ਮੈਂ ਮੈਂ ਤਾਂ ਇਹ ਹੀ ਅਪੀਲ ਕਰਾਂਗਾ ਤੁਹਾਡੇ ਪ੍ਰਾਈਮ ਮਿਨਿਸਟਰ ਨੇ ਸਾਡੇ ਕਿਸਾਨ ਨੇ ਲੇਟ ਅਸ ਯੂਜ਼ ਆਰ ਮਚੁਰ ਥਿੰਕਿੰਗ ਤੇ ਜੇ ਜੜਾ ਅਗਰ ਕੋਈ ਮਿਸ ਅੰਡਰਸਟੈਂਡਿੰਗ ਹੋ ਉਹਨੂੰ ਦੂਰ ਕਰੀਏ ਤੇ ਮਿਸ ਅੰਡਰਸਟੈਂਡਿੰਗ ਨੂੰ ਨਾ ਰਹਿੰਦੀ ਹੈ ਆਗਲੇ ਵਾਰਾ ਜਿਹੜੀ ਅਸੀਂ ਇੱਕ ਜਨਰੇਸ਼ਨ ਖੋਈ ਹੈ ਤੇ ਕੀ ਕਹਿੰਦਾ ਇਹਨਾਂ ਨੂੰ ਨਸ਼ੇ ਦੀ ਟਕੇਤੀ ਤੇ ਰੀਤੀ ਦੀ ਟਕੇਤੀ ਚੀਜ਼ਾਂ ਦੂਸਰੇ ਪਰੇ ਕਰੀਏ ਤੇ ਪੰਜਾਬ ਨੂੰ ਰਾਈਟਫੁੱਲ ਇਕਨੋਮਿਕ ਪ੍ਰੋਗਰੈਸ ਦੇ ਰਸਤੇ ਲਾਈਏ। ਉਹ ਕਿ ਕੋਈ ਸਾਹਿਬ ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਨੇ ਪੰਜਾਬ ਦੇ ਵਿੱਚ ਕਿਵੇਂ ਅਵੇਰ ਕਰੋਗੇ ਕਿ ਕਈ ਸਕੀਮਾਂ ਜਿਹੜੀਆਂ ਨੇ ਪੰਜਾਬ ਦਾ ਆਪਣਾ ਕਹਿ ਕੇ ਦੇ ਦੇ। ਉਹਨੇ ਉਹ ਲਗਾਉਂਦੇ ਨੇ ਨਾ ਬਸਰਾ ਸਾਹਿਬ ਇਹਨਾਂ ਤੁਸੀਂ ਪੰਜਾਬ ਤੇ ਜ਼ਿਆਦਾ ਭਾਸ਼ਣਾ ਹੋ ਪਾਕਿਸਤਾਨੀ ਇਹ ਕਰਦੇ ਆ। ਕਈ ਸਟੇਟਸ ਅਗਿਆ ਜਿਵੇਂ ਉਹ ਜਨਨਸ਼ਾਹੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈਗੀ ਪੂਰੇ ਜਿਹੜੇ ਹੋਰ ਸਟੇਟ ਆ ਉਹ ਜਿਹੜੇ ਜਿਹੜੇ ਚੀਫ ਮਿਨਿਸਟਰ ਨੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਉਹ ਵੀ ਚੀਫ ਮਿਨਿਸਟਰ ਨੇ ਉਹਨਾਂ ਦੇ ਨਾਂ ਤੇ ਇਸ ਕੀ ਕੋਈ ਸਕੀਮ ਹੋਈ ਹੈ ਲੇਕੋ ਇੰਜ ਲੈਂਡ ਸਟੇਟ ਸਬਜੈਕਟ ਪਰ ਸੈਂਟਰ ਦੀ ਨੀਅਤ ਬਣੀ ਚੰਗੀ ਹੈ ਉਹ ਇਨਸੈਂਟਿਵੇਸ ਕਰਨਾ ਚਾਹੁੰਦੇ ਰਹੇ ਇਸ ਲਈ ਸਾਰੀਆਂ ਸਕੀਮਾਂ ਆਲਟੀਮੇਟਲੀ ਲਗਣਗੀਆਂ ਕੇਂਦਰੀ ਵਾਜਿ ਨੇ ਦਿੱਲੀ ਵਿੱਚ ਪ੍ਰਧਾਨ ਮੰਤਰੀ ਆਯੂਸ਼ਮਾਨ ਭਾਰਤ ਜੀ ਸਕੀਮ ਹੈ ਜਿਹਦੇ 5 ਲੱਖ ਰੁਪਏ ਸਾਲਾਨਾ ਹੈਲਥ ਕੇਅਰ ਵਾਸਤੇ ਮੰਨਦਾ ਉਹ ਵੀ ਨਹੀਂ ਲਾਗੂ ਕੀਤੀ ਇਸੇ ਮਨੋ ਡਗੜਾਏ ਦਾ ਜਵਾਬ ਜਨਤਾ ਦੇਗੀ ਕਿ ਕੁਵਾਰੀ ਲੋਕਾਂ ਨੂੰ ਗੰਭੀਰ ਸਮਝ ਆਣੀ ਸ਼ੁਰੂ ਹੋ ਗਈ ਕਿ ਕਿਹੜੀਆਂ ਡਿਵੈਲਪਮੈਂਟਲ ਸਕੀਮਸ ਹੈ ਗਿਆ ਜਿਹੜੀਆਂ ਇੱਥੇ ਆਪਣੇ ਸੈਲਫਿਸ਼ ਧਰਨਾ ਕੇ ਉਹਨਾਂ ਨੂੰ ਇੰਪਲੀਮੈਂਟ ਨਹੀਂ ਹੋ ਕੋਈ ਸਰ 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 ਤੁਸੀਂ ਬੀਜੇਪੀ ਦਾ throatal ਕਿਵੇਂ ਦਾ ਦੇਖ ਰਹੇ ਹੋ ਪੰਜਾਬ ਵਿੱਚ ਪਹਿਲੀ ਵਾਰੀ ਜਾਂ ਸਾਰੀਆਂ ਸੀਟਾਂ ਤੇ ਲੜਾਈ ਚੱਲ ਰਹੀ ਜਦੋਂ ਮੈਨੂੰ ਬੜਾ ਖੁਸ਼ੀ ਆ ਤੁਸੀਂ ਸਵਾਲ ਪੁੱਛਿਆ ਅਗਰ ਹੋਰ ਕਿਤੇ ਹੋਣਾ ਤੁਸੀਂ ਕੋਈ ਕਹਿੰਦਾ ਇਹ ਮੈਨੇ ਮੈਨੇ ਇਸ ਨੂੰ ਪਲਾਨ ਕਰਾਇਆ ਸਰ ਦੇਖੋ ਜੀ ਸਾਡੀ ਬੜੀ ਬੜੀ ਬਦਕਿਸਮਤੀ ਹੈ ਕਿ 13 ਸੀਟਾਂ ਜੋ ਅਸੀਂ ਤਿੰਨ ਤੋਂ ਜ਼ਿਆਦਾ ਲੜਦੇ ਹੀ ਨਹੀਂ ਸੀਗੇ ਤੇ 117 ਦੀ ਤੁਹਾਡੀ ਅਸੈਂਬਲੀ ਉਹਦੇ ਜੀ 22 23 ਤੋਂ ਜ਼ਿਆਦਾ ਲੜਦੇ ਨਹੀਂ ਸੀਗੇ ਤੇ ਭਾਜਪਾ ਦੀ ਮੌਜੂਦਗੀ ਹੋ ਹੀ ਨਹੀਂ ਸਕਦੀ ਜਿਹੜਾ ਗਠਬੰਦਰ ਸੀਗਾ ਉਹਨਾਂ ਮੈਂ ਆਪਣੇ ਸ਼ਬਦ ਨਾਲੇ ਕੀ ਗੱਲ ਹੈ ਨੱਪ ਤੋਂ ਲਗੇ ਹਾਂ